ਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਜੀ ਸਾਡੇ YouTube channel ਨਾਲ ਜੁੜੇ ਹੋਏ ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਆਦੇਸ਼, ਆਦੇਸ਼, ਆਦੇਸ਼। ਕਈ ਵੀਰ ਭੈਣ ਭਰਾਵਾਂ ਦੇ ਮੈਸੇਜ ਆਏ ਸੀ ਵੀ ਬਾਬਾ ਨਾਹਰ ਸਿੰਘ ਵੀਰ ਜੀ ਦਾ ਕੋਈ ਮੰਤਰ ਦੱਸੋ। ਆਪਾਂ ਬਾਬਾ ਇਕੱਲੇ ਨਾਹਰ ਸਿੰਘ ਵੀਰ ਜੀ ਦਾ ਨਹੀਂ ਦੱਸਦੇ, ਅੱਜ ਤੁਹਾਨੂੰ ਸਾਰੇ ਹੀ ਦੇਵਤਿਆਂ ਦਾ, ਤਕਰੀਬਨ ਗੁਰੂਆਂ ਪੀਰਾਂ ਦਾ ਵੀ ਵਿੱਚ ਇਹਦੇ ਜ਼ਿਕਰ ਆ, ਉਹ ਮੰਤਰ ਦੇਣ ਜਾ ਰਹੇ ਹਾਂ ਤੇ ਨਾਲੇ ਸਭ ਦੇ ਕੰਮ ਆਉਣ ਵਾਲਾ ਮੰਤਰ ਹੈ। ਜੋ ਵੀ ਦੁਨੀਆ ਤੇ ਕੋਈ ਕਰਦਾ ਕਰਾਉਂਦਾ ਜਾਂ ਕਿਸੇ ਦੇ ਕੋਈ ਮਾੜਾ ਕਰਮ ਕਰਦਾ ਜਾਂ ਕੋਈ ਗਲਤ ਸੁੱਖਾਂ ਸੀੜੀਆਂ ਲਾ ਕੇ ਗਲਤ ਕੰਮ ਕਰਦਾ, ਉਸ ਤੋਂ ਰੱਖਿਆ ਲਈ ਆ। ਨੰਬਰ ਦੋ, ਇਹ ਮੰਤਰ ਜਿਵੇਂ ਆਪਾਂ ਕੋਈ ਕੰਮਕਾਰ 'ਚ ਵਾਧਾ ਜਾਂ ਕੋਈ ਘਰੇ ਦੁੱਖ ਤਕਲੀਫ ਰਹਿੰਦੀ ਆ, ਕਿਸੇ ਵੀ ਤਰ੍ਹਾਂ ਦੀ ਕੋਈ ਅੜਚਣ ਆ, ਉਹਦੇ ਤੋਂ ਰੱਖਿਆ ਕਰਦਾ ਹੈ। ਇਸ ਮੰਤਰ ਦੇ ਜਾਪ ਨਾਲ ਤੁਸੀਂ ਆਪਣੇ ਆਪ ਦੀ, ਆਪਣੇ ਸਰੀਰ ਦੀ, ਆਪਣੇ ਘਰ ਦੀ, ਕਿਸੇ ਦੀ ਵੀ ਰੱਖਿਆ ਕਰ ਸਕਦੇ ਆ। ਇਹ ਰੱਖਿਆ ਕਰਨ ਵਾਸਤੇ ਮੰਤਰ ਆ। ਇਹਦੀ ਵਿਧੀ ਹੈਗੀ ਹੈ ਜੀ ਇਕਤਾਲੀ ਦਿਨ ਹੈ ਜੀ, ਰੋਜ਼ ਢਾਈ ਸੌ ਵਾਰ ਕਰਨਾ ਹੈ, ਇੱਕ ਦਿਨ ਵਿੱਚ ਢਾਈ ਸੌ ਵਾਰ ਕਰਨਾ ਗਾ। ਇਕਤਾਲੀ ਦਿਨ ਜਾਪ ਚੱਲੂਗਾ ਜੀ ਇਹਦਾ ਤੇ ਇੱਕ ਦਿਨ ਦੇ ਵਿੱਚ ਢਾਈ ਸੌ ਵਾਰ ਜਪਣਾ ਗਾ। ਕੋਲ ਪਾਣੀ ਦਾ ਗੜਵਾ ਰੱਖਣਾ ਜੀ ਆਪਾਂ ਭਰ ਕੇ, ਧੂਫ ਬੱਤੀ ਜਗਾਉਣੀ ਆ ਤੇ ਕੋਈ ਵੀ ਮਿੱਠਾ ਪ੍ਰਸ਼ਾਦ ਜਿਵੇਂ ਲੱਡੂ, ਖਿੱਲਾਂ, ਪਤਾਸੇ ਜਾਂ ਬਦਾਨਾ ਵਗੈਰਾ ਕੋਈ ਵੀ ਮਿੱਠਾ ਪ੍ਰਸ਼ਾਦ ਲੈ ਸਕਦੇ ਹਾਂ ਜੀ। ਫਿਰ ਇਹ ਇਕਤਾਲੀ ਦਿਨਾਂ ਦੇ ਵਿੱਚ ਸਿੱਧ ਹੋ ਜਾਊਗਾ ਜੀ। ਪਹਿਲੇ ਦਿਨ ਮਿੱਠਾ ਪ੍ਰਸ਼ਾਦ ਕੋਲ ਰੱਖਣਾ ਗਾ, ਉਹ ਆਪਾਂ ਬਾਹਰ ਦਰਵੇਸ਼ਾਂ ਨੂੰ ਪਾ ਦੇਣਾ ਜਾਪ ਕਰਨ ਤੋਂ ਮਗਰੋਂ। ਇਸੇ ਤਰ੍ਹਾਂ ਇਕਤਾਲੀ ਦਿਨ ਹਰ ਰੋਜ਼ ਕੁਛ ਨਾ ਕੁਛ ਮਿੱਠਾ ਪ੍ਰਸ਼ਾਦ ਕੋਲੇ ਰੱਖਣਾ ਗਾ, ਉਹ ਦਰਵੇਸ਼ਾਂ ਨੂੰ ਪਾਉਣਾ ਗਾ। ਜਿਹੜਾ ਪਾਣੀ ਦਾ ਗੜਵਾ ਕੋਲ ਭਰ ਕੇ ਰੱਖਾਂਗੇ ਆਪਾਂ, ਉਹਦਾ ਛਿੱਟਾ ਦੇ ਦੇਣਾ ਜੀ ਘਰੇ ਤੇ ਆਪਾਂ ਆਪ ਖੁਦ ਉਹ ਪਾਣੀ ਪੀ ਲੈਣਾ ਗਾ, ਜਿਹਦੇ ਨਾਲ ਆਪਣੇ ਸਰੀਰ ਦੀ ਰੱਖਿਆ ਹੋਣੀ ਸ਼ੁਰੂ ਹੋ ਜੂਗੀ। ਇਹ ਮੰਤਰ ਸਿੱਧ ਹੋ ਜੂਗਾ। ਜਦੋਂ ਇਹ ਮੰਤਰ ਸਿੱਧ ਹੋ ਗਿਆ ਤਾਂ ਆਪਾਂ ਕਿਸੇ ਦੇ ਵੀ ਇਹਦਾ ਥੌਲਾ ਪਾ ਸਕਦੇ ਹਾਂ ਤੇ ਉਹਦੀ ਵੀ ਸਰੀਰ ਦੀ ਰੱਖਿਆ ਕਰੂਗਾ ਇਹ ਮੰਤਰ। ਜਿਨ੍ਹਾਂ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਚੰਗੀ ਲੱਗੇ ਤਾਂ ਲਾਈਕ ਵੀ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ, ਤਾਂ ਜੋ ਅਸੀਂ ਇੱਦਾਂ ਦੀਆਂ ਵੀਡੀਓ ਤੁਹਾਡੇ ਲਈ ਹੋਰ ਲਿਆ ਸਕੀਏ।
ਤੇ ਚੱਲਦੇ ਹਾਂ ਜੀ ਆਪਾਂ ਅੱਜ ਮੰਤਰ ਵੱਲ। ਮੰਤਰ ਹੈਗਾ ਜੀ ਇਹ ਰੱਖ ਦਾ, ਸ਼ਬਦ ਰੱਖ ਦਾ ਜੀ, ਇਹ ਆਪਣੀ ਰੱਖਿਆ ਦੇ ਲਈ ਆ। ਬਾਕੀ ਮੈਂ ਥੋੜ੍ਹਾ ਜਿਹਾ ਵੀਡੀਓ ਦੂਰ ਕਰ ਲੈਣਾ ਤੇ ਤੁਹਾਨੂੰ ਮੰਤਰ ਦਾ ਸਕਰੀਨਸ਼ਾਟ ਲੈਣਾ ਸੌਖਾ ਹੋ ਜਾਊਗਾ। ਇਧਰੋਂ ਸਕਰੀਨਸ਼ਾਟ ਲੈ ਲਿਓ ਤੇ ਦੋ ਲਾਈਨਾਂ ਇੱਧਰਲੇ ਪਾਸੇ ਜੀ, ਇਹਦਾ ਸਕਰੀਨਸ਼ਾਟ ਲੈ ਲਿਓ, ਨਾਲ ਵਿਧੀ ਦਾ ਵੀ ਸਕਰੀਨਸ਼ਾਟ ਲਿੱਤਾ ਜਾਊਗਾ। ਬਾਕੀ ਮੈਂ ਬੋਲ ਕੇ ਵੀ ਦੱਸ ਦਿੰਦਾ, ਬੋਲ ਕੇ ਮੰਤਰ ਦੱਸਦਾ। ਜੇ ਕਿਸੇ ਵੀਰ ਭੈਣ ਭਰਾ ਨੂੰ ਨਹੀਂ ਸਮਝ ਆਈ ਤਾਂ ਲਿਖਿਆ ਵਾ ਦੇਖ ਲੈਣਾ, ਨਹੀਂ ਲਿਖਿਆ ਵਾ ਸਕਰੀਨਸ਼ਾਟ ਲੈਣਾ ਭੁੱਲ ਗਿਆ ਤਾਂ ਵੀਡੀਓ ਪਿੱਛੇ ਕਰਕੇ ਦੇਖ ਸਕਦੇ ਆ, ਤੇ ਨਹੀਂ ਮੈਂ ਬੋਲ ਕੇ ਦੱਸ ਦੇਣਾ, ਤੁਸੀਂ ਮੰਤਰ ਬੋਲ ਕੇ ਸੁਣ ਕੇ ਲਿਖ ਲਿਓ। ਚੱਲਦੇ ਹਾਂ ਮੰਤਰ ਵੱਲ। ਓਮ ਨਮੋ ਰੱਖ ਰੱਖ ਬਾਬਾ ਬੜਭਾਗ ਸਿੰਘ ਦੀ ਰੱਖ, ਰਾਮ ਸਿੰਘ ਦੇ ਪੁੱਤਰ ਰਾਜ ਕੌਰ ਦੇ ਜਾਏ ਦੀ ਰੱਖ, ਬੰਦਾ ਬਹਾਦਰ ਦੀ ਰੱਖ, ਰਾਮ ਸਿੰਘ, ਗੁਰਬਖਸ਼ ਸਿੰਘ, ਬਾਬਾ ਦੀਪ ਸਿੰਘ ਸ਼ਹੀਦ ਸਿੰਘਾਂ ਦੀ ਰੱਖ, ਨਾਹਰ ਸਿੰਘ, ਭੈਰੋਂ ਜਤੀ ਹਨੂਮਾਨ ਮਾਈ ਕਾਲਕਾ ਦੀ ਰੱਖ, ਭੂਤ ਪ੍ਰੇਤ ਡੈਣ ਚੜੇਲ ਜਿੰਨ ਖਬੀਸ ਪਰੀ ਫਰਿਸ਼ਤਾ ਦੇ ਦਾਨੋ ਦਾ ਡਰ ਹਰੇ, ਅਣਪੱਤਿਆਂ ਦੇ ਪੱਤ ਦੇ ਪੇਟ, ਅਣਪੱਤਿਆਂ ਨੂੰ ਪੱਤ ਦੇ, ਪੇਟ ਅੱਖਾਂ ਸਿਰ ਪੀੜ ਦੂਰ ਕਰੋ, ਤਾਗਾ ਤਵੀਤ ਜਾਦੂ ਗੁੱਡਾ ਜੋ ਜੋ ਕਰੇ ਸੋ ਸੋ ਮਰੇ, ਬਾਬਾ ਬੜਭਾਗ ਸਿੰਘ ਜੀ ਰੱਖਿਆ ਕਰੇ। ਦੁਹਾਈ ਗੁਰੂ ਗੋਬਿੰਦ ਸਿੰਘ ਜੀ ਦੀ, ਦੁਹਾਈ ਤੇਰੇ ਮਾਤਾ ਪਿਤਾ ਦੀ, ਪੀਰ ਮੁਰਸ਼ਿਦ ਦੀ ਹਾਜ਼ਰ ਹੋ ਮੇਰੀ ਭਗਤੀ, ਗੁਰੂ ਕੀ ਸ਼ਕਤੀ, ਚਲੇ ਮੰਤਰ ਫੁਰੇ ਵਾਚਾ, ਦੇਖਾਂ ਬਾਬਾ ਵਡਭਾਗ ਸਿੰਘ ਤੇਰੀ ਹਾਜ਼ਰੀ ਪਹਿਰੇ ਦਾ ਤਮਾਸ਼ਾ। ਇਹ ਮੰਤਰ ਹੈ ਜੀ, ਦੁਬਾਰੇ ਫੇਰ ਬੋਲ ਕੇ ਤੁਹਾਨੂੰ ਦੱਸ ਦਿੰਦਾ ਮੈਂ। ਓਮ ਨਮੋ ਰੱਖ ਰੱਖ ਬਾਬਾ ਵਡਭਾਗ ਸਿੰਘ ਦੀ ਰੱਖ, ਰਾਮ ਸਿੰਘ ਦੇ ਪੁੱਤਰ ਰਾਜ ਕੌਰ ਜਾਏ ਦੀ ਰੱਖ, ਬੰਦਾ ਬਹਾਦਰ ਦੀ ਰੱਖ, ਰਾਮ ਸਿੰਘ, ਗੁਰਬਖਸ਼ ਸਿੰਘ, ਬਾਬਾ ਦੀਪ ਸਿੰਘ ਦੀ ਰੱਖ, ਨਾਹਰ ਸਿੰਘ, ਭੈਰੋਂ ਜਤੀ ਹਨੂਮਾਨ ਮਾਈ ਕਾਲਕਾ ਦੀ ਰੱਖ, ਭੂਤ ਪ੍ਰੇਤ ਡੈਣ ਚੜੇਲ ਜਿੰਨ ਖਬੀਸ ਪਰੀ ਫਰਿਸ਼ਤਾ ਦੇ ਦਾਨੋਂ ਦਾ ਡਰ ਹਰੇ, ਅਣਪੱਤਿਆਂ ਨੂੰ ਪੱਤ ਦੇ, ਪੇਟ ਅੱਖਾਂ ਸਿਰ ਪੀੜ ਦੂਰ ਕਰੋ, ਤਾਗਾ ਤਵੀਤ ਜਾਦੂ ਗੁੱਡਾ ਜੋ ਜੋ ਕਰੇ ਸੋ ਸੋ ਮਰੇ, ਬਾਬਾ ਬੜਭਾਗ ਸਿੰਘ ਜੀ ਰੱਖਿਆ ਕਰੇ। ਦੁਹਾਈ ਗੁਰੂ ਗੋਬਿੰਦ ਸਿੰਘ ਜੀ ਦੀ, ਦੁਹਾਈ ਤੇਰੇ ਮਾਤਾ ਪਿਤਾ ਦੀ, ਪੀਰ ਮੁਰਸ਼ਿਦ ਦੀ ਹਾਜ਼ਰੀ, ਪੀਰ ਮੁਰਸ਼ਿਦ ਦੀ ਹਾਜ਼ਰ ਹੋ ਮੇਰੀ ਭਗਤੀ, ਗੁਰੂ ਕੀ ਸ਼ਕਤੀ, ਚਲੇ ਮੰਤਰ ਫੁਰੇ ਵਾਚਾ, ਦੇਖਾਂ ਬਾਬਾ ਵਡਭਾਗ ਸਿੰਘ ਤੇਰੀ ਕਲਾਮ ਦਾ ਤਮਾਸ਼ਾ। ਇਹ ਮੰਤਰ ਹੈ ਜੀ, ਮੰਤਰ ਨੂੰ ਨੋਟ ਕਰ ਲਿਓ।
ਵਿਧੀ ਤੁਹਾਨੂੰ ਦੱਸਤੀ ਆ, ਮੰਤਰ ਦੱਸਤਾ, ਕੰਮ ਤੁਹਾਨੂੰ ਦੱਸਤਾ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਨੱਪਿਓ, ਤਾਂ ਜੋ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਆ ਸਕੇ। ਧੰਨਵਾਦ ਜੀ।